ਮਾਝ ਮਹੱਲਾ ਪੰਜਵਾ ਝੂਠਾ ਮੰਗਣ ਜੇ ਕੋਈ ਮੰਗੇ ਤਿਸ ਕਉ ਮਰਤੇ ਘੜੀ ਨਾ ਲਾਗੇ ਕਾਰ ਬ੍ਰਹਮ ਜੋ ਸਦ ਹੀ ਸੇਵੈ ਸੋ ਗੌਰ ਮਿਲ ਨਿਹਚਲ ਕਹਿਣਾ प्रेम भगत जस कै मन लागी गुण गावे आन दिन नित जागी वाहा पकड तिस स्वामी मेलै जस कै मस्तक लहणा चरण कमल भगत आ मन उठे बिन परमेश्वर सगले मुठ्ठे संत जना की धूड़ नित बांछै है नाम सच्चे का गहणा ਉਠਤ ਬੈਠਤ ਹਰ ਹਰ ਗਾਈਐ ਜਿਸ ਸਿਮਰਤ ਵਾਰ ਨਿਹਚਲ ਪਾਈਐ ਨਾਨਕ ਕਾਉ ਪ੍ਰਭ ਹੋਏ ਦਇਆਲਾ ਤੇਰਾ ਕੀਤਾ ਸਹਿਣਾ ਰਾਗ ਮਾਜ ਅਸ਼ਟ ਕਦੀਆ ਮਹੱਲਾ ਪਹਿਲਾ ਘਰ ਪਹਿਲਾ ਇਕ ਓੰਕਾਰ ਸਤਿਗੁਰ ਪ੍ਰਸਾਦ ਸਬਦ ਰੰਗਾਇਏ ਹੁਕਮ ਸਬਾਏ ਸੱਚੀ ਦਰਗਹ ਹੈ ਮਹਿਲ ਬੁਲਾਏ ਸੱਚੇ ਦੀਨ ਦਿਆਲ ਮੇਰੇ ਸਾਹਿਬਾ ਸੱਚੇ ਮਾਨਪਤੀ ਆਵਣਿਆ ਹਾਉ ਵਾਰੀ ਜੀਉ ਵਾਰੀ ਸਬਦ ਸੁਹਾਵਣਿਆ ਅੰਮ੍ਰਿਤ ਨਾਮ ਸਦਾ ਸੁਖ ਦਾਤਾ ਗੁਰਮਤੀ ਮਨ ਵਸਾਵਣਿਆ ਰਹਾਉ ਨਾ ਕੋ ਮੇਰਾ ਹਾਉ ਕਿਸ ਕੀ ਰਾ ਸਾਚਾ ਠਾਕੁਰ ਤ੍ਰਿਭਵਨ ਮੇਰਾ ਹਾਉ ਮੈਂ ਕਰ ਕਰ ਜਾਏ ਕਣੇਰੀ ਕਰ ਅਵਗਣ ਪਛੋ ਧਾਵਣਿਆ ਹੁਕਮੁ ਬਿਸ਼ਾਣੈ ਸੋ ਹਰ ਗੁਣ ਵਖਾਣੈ ਗੁਰ ਕੈ ਸਬਦ ਨਾਮ ਨੀਸਾਣੈ ਸਭਨਾ ਕਾ ਦਰ ਲੇਖਾ ਸਚੈ ਸ਼ੂਕਸ ਨਾਮ ਸੁਹਾਵਣਿਆ ਮਨ ਮੁਖ ਭੂਲਾ ਠਾਉਰ ਨਾ ਪਾਏ ਜਮ ਦਰ ਬੱਦਾ ਝੋਟਾ ਖਾਏ ਬਿਨ ਨਾ ਵੈ ਕੋ ਸੰਗ ਨਾ ਸਾਥੀ ਮੁਕਤੇ ਨਾਮ ਤੇ ਆਵਣਿਆ ਸਾਕਤ ਕੂੜੇ ਸਚ ਨਾ ਭਾਵੈ ਗੁਪਤਾ ਬਾਤਾ ਆਵੇ ਜਾਵੇ ਲਿਖਿਆ ਲੇਖ ਨਾ ਮਿਟੈ ਕੋਈ ਗੁਰਮੁਖ ਮੁਕਤ ਕਰਾਵਣਿਆ ਪਈ ਓੜੈ ਫਿਰ ਜਾਤੋ ਨਾਹੀ ਝੂਠ ਵਿਛੁਣੇ ਰੋਵੈ ਤਾਹੀ ਆਵਗਣ ਮੁਠੀ ਮਹਿਲ ਨਾ ਪਾਏ ਆਵਗਣ ਗੁਣ ਬਖਸ਼ਾ ਬਣਿਆ ਪਈ ਓੜੈ ਜਿਨ ਜਾਤਾ ਪਿਆਰਾ ਗੁਰਮੁਖ ਬੂਜੈ ਤਤ ਵਿਚਾਰ ਆਵਣ ਜਾਣਾ ਠਾਕ ਰਹਾਏ ਸਚੈ ਨਾਮ ਸੁਮਾ ਬਣਿਆ ਗੁਰਮੁਖ ਬੂਜੈ ਅਕਾਥ ਕਹਾਵੈ ਸੱਚੇ ਠਾਕੁਰ ਸਾਚੂ ਭਾਵੈ ਨਾਨਕ ਸੱਚ ਕਹੈ ਬੇਨੰਤੀ ਸੱਚ ਮਿਲੈ ਗੁਣ ਗਾਵਣਿਆ ਮਾਜ ਮਹੱਲਾ ਤੀਜਾ ਘਰ ਪਹਿਲਾ ਕਰਮ ਹੋਵੇ ਸਤਗੁਰੂ ਮਿਲਾਏ ਸੇਵਾ ਸੁਰਤ ਸਬਦ ਚੇਤ ਲਾਏ ਹਉਮੈ ਮਾਰ ਸਦਾ ਸੁਖ ਪਾਇਆ ਮਾਇਆ ਮੋਹ ਛੁਕਾਵਣਿਆ ਹਉ ਵਾਰੀ ਜੀਉ ਵਾਰੀ ਸਤਗੁਰ ਗੈ ਬਿਲੇ ਹਾਰਣਿਆ ਗੁਰਮਤੀ ਪ੍ਰਗਾਸ ਹੋਵਾ ਜੀ ਆਨ ਦਿਨ ਹਰ ਗੁਣ ਗਾਵਣਿਆ ਰਹਾਉ ਤਾਨ ਮਨ ਖੋਜੇ ਤਾਨਾ ਉਪਾਏ ਧਾਵਤ ਰਾਖੈ ਠਾਕ ਰਹਾਏ ਗੁਰ ਕੀ ਬਾਣੀ ਆਨ ਦਿਨ ਗਾਵੇ ਸਹਜੇ ਭਗਤ ਕਰਾਵਣਿਆ ਇਸ ਕਾਇਆ ਅੰਦਰ ਵਸਤ ਅਸੰਖਾ ਗੁਰਮੁਖ ਸਾਚ ਮਿਲੈ ਤਾਂ ਵੇਖਾ ਨਾਉ ਦਰਵਾਜੇ ਦਸਵੇਂ ਮੁਕਤਾ ਅਨਹਦ ਸਬਦ ਵਜਾਵਣਿਆ ਸਚਾ ਸਾਇਬ ਸਚੀ ਨਾਈ ਗੁਰ ਪ੍ਰਸਾਦੀ ਮਨ ਵਸਾਈ ਆਨ ਦਿਨ ਸਦਾ ਰਹੈ ਰੰਗ ਰਤਾ ਦਰ ਸਚੈ ਸੋ ਜੀ ਪਾਵਣਿਆ ਪਾਪ ਪੁੰਨ ਕੀ ਸਾਰ ਨਾ ਜਾਣੀ ਦੂਜੈ ਲਾਗੀ ਭਰਮ ਭੁਲਾਣੀ ਅਗਿਆਨੀ ਅੰਧਾ ਮਗ ਨਾ ਜਾਣੈ ਫਿਰ ਫਿਰ ਆਵਣ ਜਾਵਣਿਆ ਗੁਰ ਸੇਵਾ ਤੇ ਸਦਾ ਸੁਖ ਪਾਇਆ ਹਉ ਮੈਂ ਮੇਰਾ ਠਾਕ ਰਹਾਇ ਗੁਰ ਸਾਖੀ ਮਿਟਿਆ ਦਿਹਾਰਾ ਬਜਰ ਕਪਾਟ ਖੁਲਾਵਣਿਆ ਹਉ ਮੈਂ ਮਾਰ ਮਨ ਵਸਾਇਆ ਗੁਰ ਚਰਣੀ ਸਦਾ ਚਿਤ ਲਾਇਆ ਗੁਰ ਕਿਰਪਾ ਤੇ ਮਾਨ ਤਨ ਨਿਰਮਲ ਨਿਰਮਲ ਨਾਮ ਤੇ ਆਵਣਿਆ ਜੀਵਨ ਮਰਣਾ ਸਭ ਤਉ ਦੇ ਤਾਈ ਜਿਸ ਬਖਸੇ ਤਿਸ ਦੇ ਵਡਿਆਈ ਨਾਨਕ ਨਾਮ ਧਿਆਏ ਸਦਾ ਤੂੰ ਜੰਮਣ ਮਰਣ ਸਵਾਰਣਿਆ ਬਾਜ ਮਹੱਲਾ ਤੀਜਾ ਮੇਰਾ ਪ੍ਰਭ ਨਿਰਮਲ ਅਗਮ ਅਪਾਰਾ ਬਿਨ ਤਕੜੀ ਤੋਲੇ ਸੰਸਾਰਾ ਗੁਰਮੁਖ ਹੋਵੈ ਸੋਈ ਬੂਜੈ ਗੁਣ ਕਹੈ ਗੁਣੀ ਸੁਭਾਵਣਿਆ ਹਉ ਵਾਰੀ ਜੀਉ ਵਾਰੀ ਹਰਿ ਕਾ ਨਾਮ ਮਨ ਵਸਾਵਣਿਆ ਜੋ ਸਚ ਲਾਗੇ ਸੇ ਅਨੰਦਿਨ ਜਾਗੇ ਧਰ ਸਚੈ ਸੋਭਾ ਪਾਵਣਿਆ ਰਹਾਉ ਆਪ ਸੁਣੈ ਤੈ ਆਪੇ ਵੇਖੈ ਜਿਸਨੂੰ ਨਦਰ ਕਰੇ ਸੋਈ ਜਨ ਲੇਖੈ ਆਪੇ ਲਾਏ ਲੈ ਸੁ ਲਾਗੇ ਗੁਰਮੁਖ ਸੱਚ ਕਮਾਵਣਿਆ ਜਿਸ ਆਪ ਪੁਲਾਏ ਸੋ ਕਿਥੈ ਹੱਥ ਪਾਏ ਪੂਰਬ ਲਿਖਿਆ ਸੋ ਮੇਟਣਾ ਨਾ ਜਾਏ ਜਿਨ ਸਤਗੁਰ ਮਿਲਿਆ ਸੇ ਵਡਭਾਗੀ ਪੂਰੇ ਕਰਮ ਮਿਲਾਵਣਿਆ ਪਈੜਾ ਧਨ ਅਨ ਦਿਨ ਸੁਤੀ ਕੰਤ ਵਿਸਾਰੀ ਅਵਗਣ ਮੁਤੀ ਆਨ ਦਿਨ ਸਦਾ ਫਿਰੈ ਗਿਲ ਲਾਂਦੀ ਬੇਨ ਫਿਰ ਨੀਂਦ ਨਾ ਪਾਵਣਿਆ ਪਈੜਾ ਸੁਖ ਦਾਤਾ ਜਾਤਾ ਹਉ ਮੈਂ ਮਾਰ ਗੁਰ ਸ਼ਬਦ ਪਛਾਤਾ ਸੀਜ ਸੁਹਾਵੀ ਸਦਾ ਫਿਰ 라ਵੇ ਸੱਚ ਸੀਗਾਰ ਬਣਾਵਣਿਆ ਲਖ ਚੌਰਾਸੀ ਹਜੀ ਉਪਾਏ ਜਿਸ ਨੂੰ ਨਦਰ ਕਰੇ ਤਿਸ ਗੁਰੂ ਮਿਲਾਏ ਕੇਲ ਵਿਖਾਟ ਸਦਾ ਜਨ ਨਿਰਮਲ ਦਰ ਸੱਚੈ ਨਾਮ ਸੁਹਾਵਣਿਆ ਲੇਖਾ ਮੰਗੈ ਤਾਂ ਕਿਨ ਦੀਐ ਸੁਖ ਨਾਹੀ ਫੁਨ ਦੂਐ ਤੀਐ ਆਪੇ ਬਖਸ਼ ਲੈ ਪ੍ਰਭ ਸਾਚਾ ਆਪੇ ਬਖਸ਼ ਮਿਲਾਵਣਿਆ ਆਪ ਕਰੇ ਤੈ ਆਪ ਕਰਾਏ ਪੂਰੇ ਗੁਰ ਕੈ ਸਬਦ ਮਿਲਾਏ ਨਾਨਕ ਨਾਮ ਮਿਲਾਏ ਵਡਿਆਈ ਆਪੇ ਮੇਲ ਮਿਲਾਵਣਿਆ ਬਾਜ ਮਹੱਲਾ ਤੀਜਾ ਇਕੋ ਆਪ ਫਿਰੈ ਪਰਛੰਨਾ ਗੁਰਮੁਖ ਵੇਖਾ ਤਾ ਇਹੋ ਮਨ ਭਿੰਨਾ ਤ੍ਰਿਸ਼ਨਾ ਤਾਜ ਸਹਜ ਸੁਖ ਪਾਇਆ ਇਕੋ ਮਨ ਵਸਾਵਣਿਆ ਹਉ ਵਾਰੀ ਜੀਉ ਵਾਰੀ ਇਕ ਸਿ ਸਿਉ ਚਿਤ ਲਾਵਣਿਆ ਗੁਰਮਤੀ ਮਨ ਇਕਤ ਘਰ ਆਇਆ ਸਚੈ ਰੰਗ ਰੰਗਾਵਣਿਆ ਰਹਾਉ ਇਹੋ ਜਾਗ ਭੂਲਾ ਤੈ ਆਪ ਬੁਲਾਇਆ ਇੱਕ ਵਿਸਾਰ ਦੂਜੈ ਲੋਭਾਇਆ ਆਨ ਦਿਨ ਸਦਾ ਫਿਰੈ ਭ੍ਰਮ ਭੂਲਾ ਬਿਨ ਨਾਵੈ ਦੁਖ ਪਾਵਣਿਆ ਜੋ ਰੰਗ ਰਾਤੇ ਕਰਮ ਵਿਧਾਤੇ ਗੁਰ ਸੇਵਾਤੇ ਜੋਗ ਚਾਰੇ ਜਾਤੇ ਜਿਸਨੋ ਆਪ ਦੇ ਵੜਿਆਈ ਹਰ ਕੈ ਨਾਮ ਸਮਾਵਣਿਆ ਮਾਇਆ ਮੋਹਿ ਹਰ ਚੇਤੇ ਨਾਹੀ ਜਾਮਪੁਰ ਵੱਧਾ ਦੁਖ ਸੁਹਾਹੀ ਅੰਨਾ ਬੋਲਾ ਕਿਸ਼ਨ ਅਦਰ ਨਾ ਆਵੇ ਮਨ ਮੁਖ ਪਾਪ ਪਚਾਵਣਿਆ ਇਕ ਰੰਗ ਰਾਤੇ ਜੋ ਤੁਧ ਆਪ ਲਿਵ ਲਾਏ ਭਾਏ ਭਗਤ ਤੇਰੇ ਮਨ ਭਾਏ ਸਤਿਗੁਰ ਸੇਵਨ ਸਦਾ ਸੁਖ ਦਾਤਾ ਸਭ ਇੱਛਾ ਆਪ ਪੂਜਾ ਬਣਿਆ ਹਰ ਜੀਉ ਤੇਰੀ ਸਦਾ ਸਰਣਾਈ ਆਪੇ ਬਖਸੇ ਦੇ ਵੜਾਈ ਜਮ ਕਾਲ ਤਿਸ ਨੇੜ ਨਾ ਆਵੇ ਜੋ ਹਰ ਹਰ ਨਾਮ ਤੇ ਆ ਬਣਿਆ ਆਨ ਦਿਨ ਰਾਤ ਜੋ ਹਰ ਭਾਏ ਮੇਰੇ ਪ੍ਰਭ ਮੇਲੇ ਮੇਲ ਮਿਲਾਏ ਸਦਾ ਸਦਾ ਸੱਚੇ ਤੇਰੀ ਸਰਣਾਈ ਤੂੰ ਆਪੇ ਸੱਚ 부ਝਾਵਣਿਆ ਜੇਨ ਸੱਚ ਜਾਤਾ ਸੇ ਸੱਚ ਸਮਾਣੇ ਹਾਰ ਗੁਣ ਗਾਵਹਿ ਸੱਚ ਵਖਾਣੇ ਨਾਨਕ ਨਾਮ ਰਤੇ ਬੈਰਾਗੀ ਨਿਜ ਘਰ ਤਾੜੀ ਲਾਵਣਿਆ ਬਾਜ ਮਹੱਲਾ ਤੀਜਾ ਸਬਦ ਮਰੈ ਸੋਮੁ ਆਜਾਪੈ ਕਾਲ ਨਾ ਚਾਪੈ ਦੁਖ ਨਾ ਸੰਤਾਪੈ ਜੋਤੀ ਵਿਚ ਮਿਲ ਜੋਤ ਸੁਮਾਣੀ ਸੁਣ ਮਨ ਸਚ ਸੁਮਾਵਣਿਆ ਹਉ ਵਾਰੀ ਜੀਉ ਵਾਰੀ ਹਰਿ ਕੈ ਨਾਏ ਸੋਭਾ ਪਾਵਣਿਆ ਸਤਗੁਰ ਸੇਵ ਸਦਾ ਚਿਤ ਲਾਇ ਗੁਰਮਤੀ ਸਹਿਜ ਸੁਮਾਵਣਿਆ ਰਹਾਉ ਕਾਇਆ ਕੱਚੀ ਕੱਚਾ ਚੀਰ ਹੰਡਾਏ ਦੂਜੇ ਲਾਗੀ ਮਹਿਲ ਨਾ ਪਾਏ ਆਨ ਦਿਨ ਜਲਦੀ ਫਿਰੈ ਦਿਨ ਰਾਤੀ ਬਿਨ ਪਰ ਬਹੁ ਦੁੱਖ ਪਾਵਣਿਆ ਦੇ ਜਾਤ ਨਾ ਆਗੇ ਜਾਏ ਜਿਥੈ ਲੇਖਾ ਮੰਗੀਐ ਤਿਥੈ ਛੁੱਟੈ ਸੱਚ ਕਮਾਏ ਸਤਿਗੁਰ ਸੇਵਨ ਸੇ ਧਨਵੰਤੇ ਐਥੈ ਊਥੈ ਨਾਮ ਸਮਾਵਣਿਆ ਐ ਭਾਏ ਸੀ ਘਰ ਬਣਾਏ ਗੁਰ ਪ੍ਰਸਾਦੀ ਮਹਿਲ ਘਰ ਪਾਏ ਆਨ ਦਿਨ ਸਦਾ ਰਵੇ ਦਿਨ ਰਾਤੀ ਮਜੀਠੈ ਰੰਗ ਬਣਾਵਣਿਆ ਸਭਨਾ ਪਿਰ ਵਸੈ ਸਦਾ ਨਾਲੇ ਗੁਰ ਪ੍ਰਸਾਦੀ ਕੋ ਨਦਰ ਨਿਹਾਲੇ ਮੇਰਾ ਪ੍ਰਭ ਅਤ ਉਚੋ ਊਚਾ ਕਰ ਕਿਰਪਾ ਆਪ ਮਿਲਾਵਣਿਆ ਮਾਇਆ 모ਹੇ ਇਹੋ ਜਗ ਸੁਤਾ ਨਾਮ ਵਿਸਾਰ ਅੰਤ ਵਿਗੁਤਾ ਜਿਸ ਤੇ ਸੁਤਾ ਸੋ ਜਾਗਾਏ ਗੁਰਮਤ ਸੋਜੀ ਭਾਵਣਿਆ ਅਪੇਉ ਪੀਐ ਸੋ ਘਰਮ ਗਵਾਏ ਗੁਰਪ੍ਰਸਾਦ ਮੁਕਤ ਗਤ ਪਾਏ ਭਗਤੀ ਰਤਾ ਸਦਾ ਬੈਰਾਗੀ ਆਪ ਮਾਰ ਮਿਲਾ ਬਣਿਆ ਆਪ ਉਪਾਏ ਧੰਦੇ ਗਾਏ ਲੱਖ ਚੌਰਾਸੀ ਰਿਜਕ ਆਪ ਅਪੜਾਏ ਨਾਨਕ ਨਾਮ ਧਿਆਏ ਸੱਚ ਰਾਤੇ ਜੋ ਤਿਸ ਭਾਵੈ ਸੋਕਾਰ ਕਰਾਵਣਿਆ ਅਮਾਜ ਮਹੱਲਾ ਤੀਜਾ ਅੰਦਰ ਹੀਰਾ ਲਾਲ ਬਣਾਇਆ ਗੁਰ ਕੈ ਸਬਦ ਪਰਖ ਪਰਖਾਇਆ ਜਿਨ ਸਚ ਬੱਲੇ ਸਚ ਵਖਾਣਹਿ ਸਚ ਕਸ ਵੱਟੀ ਲਾਵਣਿਆ ਹਉ ਵਾਰੀ ਜੀਉ ਵਾਰੀ ਗੁਰ ਕੀ ਬਾਣੀ ਮਨ ਵਸਾਵਣਿਆ ਅੰਜਨ ਮਾਹੇ ਨਿਰੰਜਨ ਪਾਇਆ ਜੋਤੀ ਜੋਤ ਮਿਲਾਵਣਿਆ ਰਹਾਉ ਇਸ ਗਾਇਆ ਅੰਦਰ ਬਹੁਤ ਵਿਸਾਰਾ ਨਾਮ ਨਿਰੰજન ਅਤ ਅਗਮ ਅਪਾਰਾ ਗੁਰਮੁਖ ਹੋਵੇ ਸੋਈ ਪਾਏ ਆਪੇ ਬਖਸ਼ ਮਿਲਾਵਣਿਆ ਮੇਰਾ ਠਾਕੁਰ ਸੱਚ ਦਰੜਾਏ ਗੁਰ ਪ੍ਰਸਾਦੀ ਸੱਚ ਚੇਤ ਲਾਏ ਸੱਚੋ ਸੱਚ ਵਰਤੈ ਸਭ ਨੀ ਥਾਈ ਸੱਚੇ ਸੱਚ ਸਮਾਵਣਿਆ ਵੇ ਪ੍ਰਵਾਹ ਸੱਚ ਮੇਰਾ ਪਿਆਰਾ ਕੇਲ ਵਿਖ ਅਵਗਣ ਕਾਟਣ ਹਾਰਾ ਪ੍ਰੇਮ ਪ੍ਰੀਤ ਸਦਾ ਧਾਈ ਐ ਭੈ ਭਾਏ ਭਗਤ ਦ੍ਰਿੜਾ ਬਣਿਆ ਤੇਰੀ ਭਗਤ ਸੱਚੀ ਜੇ ਸੱਚੇ ਭਾਵੈ ਆਪੇ ਦੇ ਨਾ ਪਰਛੋਤਾਵੈ ਸਭਨਾ ਜੀਆ ਕਾ ਏਕੋ ਦਾਤਾ ਸਬਦੇ ਮਾਰ ਜੀਵਾ ਬਣਿਆ ਹਰ ਤੁਧ ਬਜਹੁ ਮੈਂ ਕੋਈ ਨਾਹੀ ਹਰ ਤੁਧੈ ਸੇਵੀ ਤੈ ਤੁਧ ਸਾਲਾਹੀ ਆਪੇ ਮੇਲ ਲੈਹੁ ਪ੍ਰਭ ਸਾਚੇ ਪੂਰੇ ਕਰਮ ਕੂ ਪਾਵਣਿਆ ਮੈਂ ਹੋਰ ਨਾ ਕੋਈ ਤੁਧੈ ਜੀਹਾ ਤੇਰੀ ਨਦਰੀ ਸੀ ਜਸ ਦੇਹਾ ਆਨੰਦ ਅਨਸਾਰ ਸਮਾਲ ਹਰ ਰੱਖਹਿ ਗੁਰਮੁਖ ਸਹਿਜ ਸਮਾਵਣਿਆ ਤੁਦ ਜੀਵਨ ਮੈਂ ਹੋਰ ਨਾ ਕੋਈ ਤੁਦ ਆਪੇ ਸਿਰ ਜੀ ਆਪੇ ਗੋਈ ਕੂੰ ਆਪੇ ਹੀ ਘਾੜ ਬੰਨ ਸਵਾਰ ਹੈ ਨਾਨਕ ਨਾਮ ਸੁਹਾਵਣਿਆ